ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਫੇਸਬੁੱਕ ਵਾਲੇ ਮੇਰੇ ਵੀਰ ਮੇਰਾ ਪੇਜ KINDA GILL ਦੇ ਨਾਂ ਤੇ ਉਹਨੂੰ ਫੋਲੋ ਕਰਨ ਜੀ, ਤੇ YouTube ਤੇ ਮੇਰਾ ਚੈਨਲ ਆ ਗੁਰੂ ਹਰਕਿਰਪਾ ਡੇਅਰੀ ਫਾਰਮਿੰਗ ਦੇ ਨਾਂ ਤੇ। ਅੱਜ ਤੁਹਾਨੂੰ ਇੱਕ ਫਾਰਮ ਦਿਖਾ ਰਹੇ ਆ ਪਿੰਡ ਸੂਰਘੁਰੀ। ਇਹਦੇ ਤੁਹਾਨੂੰ ਨੀਲੀ ਰਾਵੀ ਨਸਲ ਤੇ ਹੀ ਬਾਈ ਕੰਮ ਕਰ ਰਿਹਾ, ਉਹਦੇ ਬਾਰੇ ਹੀ ਦੱਸਾਂਗੇ। ਆ ਪਹਿਲੀ ਮੱਝ ਆ ਬਾਈ ਨੂੰ ਇਹਦੇ ਬਾਰੇ ਚਲੋ ਨਹੀਂ ਪਤਾ, ਪਰ ਆਪਣੇ ਸੀਮਨ ਤੇ ਇਹ ਲਾਇਆ ਹੋਇਆ। ਇਹਦੇ ਸੀਮਨ ਦੁੱਲੇ ਕਿਹੜਾ ਇਹਦੇ?
ਕੰਡੇ ਵਾਲਾ।
ਇਹ ਕੰਡੇ ਵਾਲੇ ਤੋਂ ਹੈਗੀ ਆ ਜੀ ਗੱਬਣ, ਜਮਾ ਪਿਓਰ ਨੀਲੀ ਰਾਵੀ ਦੀ ਮੱਝ ਆ। ਚੰਗੇ ਸੀਮਨ ਹੀ ਲਵਾਉਂਦਾ ਬਾਈ, ਆਪਣੇ ਕੋਲੇ ਘਰ ਜ਼ਿਆਦਾਤਰ ਚੰਗੇ ਸੀਮਨਾਂ ਵਾਲਾ ਹੀ ਆ ਜੀ। ਠੀਕ ਹੈ, ਕਿੰਨਾ ਦੁੱਧ ਦੇਈ ਜਾਂਦੀ ਆ?
ਦੁੱਧ ਨੇ ਸੋਲਾਂ ਕਿਲੋ ਦਿੱਤਾ ਸੀ ਦੂਜੇ ਸੂਏ।
ਸੋਲਾਂ ਕਿਲੋ ਦੂਜੇ ਸੂਏ ਦੁੱਧ ਦਿੱਤਾ ਜੀ ਇਹਨੇ, ਤੇ ਐਤਕੀ ਇਹਦੇ ਕੰਡੇ ਵਾਲੇ ਦਾ ਲਾਇਆ ਆਪਾਂ ਸੀਮਨ। ਆ ਦੂਜੇ ਨੰਬਰ ਵਾਲੀ ਮੱਝ ਅੱਜ ਚੈੱਕ ਪਾਸ ਕੀਤੀ ਹੈ ਜੀ, ਇਹਦੇ ਅਜੂਬਾ ਲਾਇਆ ਸੀਗਾ ਆਪਾਂ। ਇਹ ਕਿੰਨਾ ਦੁੱਧ ਦੇਈ ਜਾਂਦੀ ਹੈ?
ਹੁਣ ਤਾਂ ਦਸ ਕੁ ਕਿਲੋ ਹੋਊਗਾ, ਹੁਣ ਸੱਜਰ ਨੇ ਦੇਤਾ ਸੀਗਾ ਇਹਨੇ ਚੌਦਾਂ ਪੰਦਰਾਂ ਕਿਲੋ ਦੁੱਧ।
ਚੌਦਾਂ ਪੰਦਰਾਂ ਕਿਲੋ ਦੁੱਧ ਇਹਨੇ ਦਿੱਤਾ ਜੀ। ਇਹ ਕਿਹੜੇ ਦੀ ਹੈ?
ਇਹ ਬਈ ਪਤਾ ਨਹੀਂ, ਮੈਂ ਤੇ ਮਗਰ ਆਈ ਸੀ ਰਾਜਸਥਾਨ ਨੂੰ, ਮੈਂ ਲਈ ਸੀਗੀ।
ਅੱਛਾ, ਰਾਜਸਥਾਨ ਤੋਂ ਮੱਝ ਮਗਰ ਆਈ ਹੈ, ਉਹਦੇ ਆਈ ਹੈ ਜੀ। ਆਹ ਬਾਈ ਨੇ ਮੱਝ ਲਈ ਸੀਗੀ, ਕਿੰਨੇ ਦੁੱਧ ਤੇ ਲਈ ਸੀ ਦੁੱਲੇ ਆਪਾਂ ਇਹ?
ਇਹ ਉਦੋਂ ਲਈ ਤਾਂ ਗੱਭਣੀ ਸੀ ਬਈ, ਤੇ ਆਪਣੇ ਕੋਲੇ ਸੂ ਕੇ ਉਦੋਂ ਸੋਲਾਂ ਸਤਾਰਾਂ ਕਿਲੋ ਦਿੱਤਾ।
ਹਾਂ ਹਾਂ,
ਪਿਛਲੇ ਗੇੜੇ ਇਹ ਵੀਹ ਇੱਕੀ ਕਿਲੋ ਦੁੱਧ ਦੇ ਗਈ ਸੀ।
ਆਹ ਦੇਖ ਲਓ ਤੁਸੀਂ, ਮੱਝ ਦਾ ਬਾਡੀ ਸਟਰਕਚਰ ਦੇਖ ਕੇ ਨਹੀਂ ਲੱਗਦਾ ਵੀ ਇੰਨਾ ਦੁੱਧ ਦਿੰਦੀ ਹੋਊਗੀ। ਵੀਹ ਬਾਈ ਕਿਲੋ ਦੁੱਧ ਆ ਜੀ ਮੱਝ ਥੱਲੇ,
ਹੁਣ ਬਸ ਪੰਦਰਾਂ ਸੋਲਾਂ ਸਤਾਰਾਂ।
ਪੰਦਰਾਂ ਸੋਲਾਂ ਕਿਲੋ ਦੁੱਧ ਹੁਣ ਦੇਈ ਜਾਂਦੀ ਹੈ ਜੀ। ਇਹਦੇ ਏ ਆਈ ਕਰਤੀ ਆ ਆਪਾਂ, ਇਹਦੇ ਬਲੀ ਲਾਇਆ ਜੀ ਸੀਮਨ ਬੱਧਨੀ ਵਾਲਾ, ਕਿਉਂ ਬਲੀ ਦੇ ਬੱਚੇ ਵਧੀਆ ਦੁੱਧ ਤੇ ਆ ਚੁੱਕੇ ਆ। ਬਾਈ ਕਹਿੰਦਾ ਉਹੀ ਲਾਉਣਾ। ਚੌਦਾਂ ਚੌਦਾਂ ਕਿਲੋ ਦੁੱਧ ਦੇਈ ਜਾਂਦੀਆਂ ਜੀ ਬਲੀ ਦੇ ਸੀਮਨ ਦੀਆਂ। ਆਪਾਂ ਕੋਈ ਕਿਸੇ ਦੀ ਇਹਦੇ 'ਚ ਬਾਈ ਐਡ ਨਹੀਂ ਕਰ ਰਹੇਗੇ ਕਿਸੇ ਵੀ ਸਾਹਨ ਦੀ, ਗਾਂਹ ਤਾਂ ਤੁਹਾਡੀ ਮਰਜ਼ੀ ਹੈ ਤੁਸੀਂ ਕਿਹੜਾ ਲਵਾਉਣਾ, ਪਰ ਜਿਹੜੇ YouTube 'ਤੇ ਚੀਜ਼ ਆਉਂਦੀ ਆ ਆਪਾਂ ਤੁਹਾਨੂੰ ਦੱਸਤੀ ਆ ਵੀ ਬਲੀ ਇੱਕ ਆਪ ਦੇਖੀਆਂ ਵੀ ਇਹ ਕੱਟੀਆਂ ਦੁੱਧ 'ਤੇ ਆਈਆਂ ਵੀਆਂ ਬਲੀ ਦੀਆਂ ਚੌਦਾਂ ਚੌਦਾਂ ਕਿਲੋ ਵਾਲੇ ਦੁੱਧ ਦੇ ਦੇਈ ਜਾਂਦੀਆਂ ਪਹਿਲਾਂ ਨੂੰ, ਜਿਵੇਂ ਨਵਾਬ ਦੀਆਂ ਕਹਿੰਦੇ ਦੇਈ ਜਾਂਦੀਆਂ। ਆਹ ਪਿਛਲੀ ਵਾਰੀ ਟੀਕੇ ਲਾਏ ਆ ਬਾਈ ਕੇ। ਆਹ ਆਹ ਆਈ ਆ ਜੀ ਲੰਡੇ ਦੀ,
ਨਹੀਂ, ਇਹ ਬਿੱਲੇ ਨੇਤਰ ਦੀ।
ਬਿੱਲੇ ਨੇਤਰ ਦੀ ਜੀ, ਬਿੱਲੇ ਸੌਰੀ ਬਿੱਲੇ ਨੇਤਰ ਦੀ।
ਹਾਂ,
ਹੁਣ ਤਾਂ ਸਾਹਣ ਸ਼ਾਇਦ ਸੀਮਨ ਨਹੀਂ ਦੇ ਰਿਹਾ ਨਾ।
ਨਹੀਂ ਹੁਣ ਤਾਂ ਸਾਹਣ ਮੇਲਾ ਵੇਚਤਾ ਉਹਨਾਂ ਨੇ ਗਾਂ।
ਹਾਂ, ਉਹਨਾਂ ਨੇ ਵੇਚਤਾ ਜੀ ਇਹ ਸੀਮਨ। ਇਹ ਮੰਨ ਲਓ ਆਈ ਹੈ ਬਿੱਲੇ ਨੇਤਰ ਦੀ। ਕਿੰਨੀ ਉਮਰ ਹੈ ਇਹਦੀ ਦੁੱਲੇ?
ਉਹ ਵੀ ਡੇਢ ਪੌਣੇ ਦੋ ਸਾਲਾਂ ਦੇ ਗੇੜ 'ਚ।
ਹਾਂ, ਥੋੜ੍ਹਾ ਜਿਹਾ ਕੱਦ ਘੱਟ ਕੀਤਾ ਮੱਝ ਦਾ, ਬਾਹਲਾ ਕੱਦ ਹੈ ਨਹੀਂ ਸੀ ਨਾ, ਤੇ ਬਾਕੀ ਥੋੜ੍ਹਾ ਜਿਹਾ ਉਦੋਂ ਘੱਟ ਗੌਰ ਸੀ ਬਾਈ, ਹੁਣ ਜ਼ਿਆਦਾ ਨਸਲ ਤੇ ਨੀਲੀ ਤੇ ਹੀ ਕੰਮ ਕਰ ਰਿਹਾ। ਬਾਕੀ ਤੁਸੀਂ ਆਹ ਚੀਜ਼ਾਂ ਦੇਖਿਆ ਕਰੋ ਜੀ, ਦੇਖੋ ਆਹ ਚੀਜ਼ ਦਿਖਾਉਂਦੀ ਹੈ ਵੀ ਨਸਲ ਆ। ਆਹ ਨਵਾਬ ਦੀ ਹੈ ਕੱਟੀ ਜੀ, ਇਹਦੀ ਉਮਰ?
ਇਹ ਸਾਲ ਕੁ ਦੀ ਹੋਊਗੀ।
ਹੂੰ ਆਹ ਐਤਕੀ ਆਇਆ ਆਹ ਮੱਝ ਦੇ ਜਿਹਦੇ ਆਪਾਂ ਲਾਇਆ ਨਾ।
ਹੂੰ, ਇਹ ਸ਼ੇਰੇ ਪੰਜਾਬ ਦੀ।
ਹਾਂ, ਸ਼ੇਰੇ ਪੰਜਾਬ ਦੀ ਆਈ ਹੈ ਜੀ। ਆਹ ਆਹ ਡਾਇਰੈਕਟ ਦੂਜਾ ਗਹਿਰੀ ਵਾਲੇ ਦੀ ਹੈ ਜੀ, ਡਾਇਰੈਕਟ ਨਹੀਂ ਕਹਿ ਸਕਦੇ, ਸੀਮਨ ਲਾਇਆ ਸੀਗਾ ਗਹਿਰੀ ਵਾਲੇ ਦਾ।
ਉਹਨੂੰ ਤਾਂ ਆਪ ਹੀ ਆ।
ਤੇ ਅੱਛਾ, ਉਹਨਾਂ ਤੋਂ ਹੀ ਲਈ ਹੈ?
ਨਹੀਂ ਨਹੀਂ, ਲੈ ਕੇ ਆਏ, ਸੀਮਨ ਹੀ ਲੈ ਕੇ ਆਏ ਸੀ ਉਹਨਾਂ ਤੋਂ।
ਅੱਛਾ, ਸੀਮਨ ਉਹਨਾਂ ਤੋਂ ਲੈ ਕੇ ਆਏ ਸੀਗੇ ਬਾਈ।
ਇਹ ਮੈਂ ਦੂਜੀ ਸੀ ਨਾ ਰੋਡੇ ਲੈਣ ਦੀ ਬਾਈ,
ਤੇ ਰੋਡੇ ਲੈਣ ਵਾਲੀ ਮੱਝ ਕਰਕੇ ਥੋੜ੍ਹਾ ਜਿਹਾ ਕਈ ਵਾਰੀ ਨਾ ਜੀ ਬੱਚੇ 'ਚ ਪ੍ਰੋਬਲਮ ਆ ਜਾਂਦੀ।
ਵਾਈਟਨੈਸ ਵੱਧ ਲਿਆ।
ਮੰਨ ਲਓ ਐ ਆਪਾਂ ਰੋਡਿਆਂ ਵਾਲਿਆਂ ਨੂੰ ਨਹੀਂ ਕਹਿ ਰਹੇ ਇਕੱਲਿਆਂ ਨੂੰ, ਫਿਰੋਜ਼ਪੁਰ ਜੇ ਜੇ ਫਿਰੋਜ਼ਪੁਰ ਲਾਈਨ 'ਚ ਆਪਾਂ ਟੀਕਾ ਫਿਰੋਜ਼ਪੁਰ ਦਾ ਲਾਈਏ ਤਾਂ ਬੱਚਾ ਸਹੀ ਆਉਂਦਾ, ਰੋਡਿਆਂ ਵਾਲੇ 'ਚ ਰੋਡਿਆਂ ਦਾ ਲੱਗਣਾ ਚਾਹੀਦਾ। ਚਲੋ ਕਈ ਵਾਰੀ ਆਪਾਂ ਨੂੰ ਨਹੀਂ ਚੀਜ਼ ਇਸ ਬਾਰੇ ਨੌਲੇਜ ਹੁੰਦੀ, ਅਤੇ ਐ ਨਹੀਂ ਵੀ ਸਾਰੇ ਬੱਚੇ ਹੀ ਆ ਜਾਂਦੇ, ਪਰ ਕਈ ਵਾਰੀ ਆ ਜਾਂਦਾ ਜੀ ਇਹ ਬੱਚੇ 'ਚ ਪ੍ਰੋਬਲਮ। ਦੇਖੋ ਤੁਸੀਂ ਹੁਣ ਹੈਗੀ ਆ ਇਹਦੇ 'ਚ ਗਹਿਰੀ ਵਾਲੇ ਦੀ ਜਿਵੇਂ ਸੀਗੀ ਤਾਂ ਵਾਈਟਨੈਸ ਬਹੁਤ ਜ਼ਿਆਦਾ ਆ ਗਈ, ਅੱਜ ਇਹਦੇ ਗੋਲਡਨ ਲਾਇਆ ਆਪਾਂ। ਆਹ ਦੇਖੋ ਤੁਸੀਂ, ਹਜੇ ਇਹ ਆਮ ਤਾਂ ਪਸ਼ੂ ਛੇਵੇਂ ਸੱਤਵੇਂ ਮਹੀਨੇ 'ਚ ਐਂ ਕੱਢਦਾ ਜੀ। ਦੇਖੋ ਝੋਲੀ ਵੇਖੋ, ਹੁਣ ਇਹ ਕਿਵੇਂ ਨਾ ਦੇਊਗੀ ਪੰਦਰਾਂ ਸੋਲਾਂ ਕਿੱਲੋ ਦੁੱਧ ਪਹਿਲੇ ਸੂਏ। ਚੰਗੇ ਸੀਮਨ ਹੀ ਲਵਾਇਆ ਕਰੋ ਬਾਈ। ਤੇ ਬਾਈ ਥੋੜ੍ਹੇ ਜਿਹੇ ਥਾਂ 'ਚ ਹੀ ਕੰਮ ਕਰ ਰਿਹਾ, ਕੋਈ ਬਾਹਲਾ ਥਾਂ ਨਹੀਂ ਵਲਿਆ ਹੋਇਆ। ਚਲੋ ਹੈ ਤਾਂ ਖੇਤ 'ਚ ਘਰ ਇਹਨਾਂ ਦਾ। ਦੇਖ ਲਓ ਤੁਸੀਂ, ਆਹ ਬਾਈ ਦਾ ਹੈਗਾ। ਕਿੰਨੇ ਬਾਈ ਕਿੰਨੇ ਦਾ ਤੁੱਲੇ ਇਹ?
ਇਹ ਸਤਾਰਾਂ ਤੀਹ ਦਾ ਬਈ।
ਸਤਾਰਾਂ ਤੀਹ ਦੇ ਬਸ ਆਹ ਜਿਹੜਾ ਹੈਗਾ ਬਣਾਇਆ ਹੋਇਆ ਬਾਈ ਦਾ, ਉੱਪਰ ਡਾਟ ਡੂਟ ਪਾਈ ਹੈ, ਪੁਰਾਣਾ ਹੀ ਹੈ, ਇਹਦੇ 'ਚ ਹੀ ਕੰਮ ਕਰ ਰਿਹਾ, ਕੋਈ ਬਾਹਲਾ ਵੱਡਾ ਨਹੀਂ ਗਾ ਇਹ। ਵੀ ਐ ਨਹੀਂ ਹੁੰਦਾ ਵੀ ਬਹੁਤ ਵੱਡਾ ਸ਼ੈੱਡ ਪਾ ਕੇ ਹੀ ਆਪਾਂ ਕੰਮ ਕਰ ਸਕਦੇ। ਮੱਝਾਂ 'ਤੇ ਥੋੜ੍ਹਾ ਜਿਹਾ ਸੌਖਾ ਕੰਮ ਕਰਨਾ ਬਾਈ, ਮੱਝਾਂ 'ਤੇ ਸੌਖਾ ਇਹ, ਗਾਵਾਂ 'ਚ ਤਾਂ ਹੋ ਸਕਦਾ ਵੀ ਆਪਾਂ ਨੂੰ ਥਾਂ ਜ਼ਿਆਦਾ ਦੀ ਲੋੜ ਪਵੇ। ਗਾਂ ਤਾਂ ਬਾਈ ਕੋਲੇ ਇੱਕ ਹੀ ਆ, ਬਹੁਤ ਪੁਰਾਣੀ ਇਹਨਾਂ ਦੀ ਘਰ ਦੀ ਗਾਂ ਸਾਹੀਵਾਲ, ਹਾਂ ਦੁੱਧ ਪੀਣ ਵਾਲੀ।
ਇਹ ਬਸ ਘਰੇ ਦੁੱਧ ਪੀਣ ਵਾਸਤੇ ਰੱਖੀ।
ਤੇ ਪਰ ਬਾਈ ਜ਼ਿਆਦਾ ਹੁਣ ਨੀਲੀ 'ਤੇ ਕੰਮ ਕਰ ਰਿਹਾ, ਨਹੀਂ ਤਾਂ ਅੱਗੇ ਫਿਰੋਜ਼ਪੁਰ 'ਚ ਹੀ ਨੀਲੀ ਮਿਲਦੀਆਂ ਸੀ। ਪਰ ਹੁਣ ਆਪਣੇ ਵੀ ਸਾਡੇ ਪਿੰਡ ਦੋ ਫਾਰਮ ਹੈ, ਇੱਕ ਮੁੰਡਾ ਮਣੀ ਹੈ ਅਤੇ ਇੱਕ ਅੰਕਲ ਆ ਬਲਵੀਰ ਖਾਲਸਾ, ਉਹਨਾਂ ਕੋਲੇ ਬਹੁਤ ਚੰਗੇ ਪਸ਼ੂ ਆ ਨੀਲੀ ਦੇ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿਸੇ ਦਿਨ ਵੀਡੀਓ 'ਚ। ਵੀਡੀਓ ਪਾਉਣ ਦਾ ਮਕਸਦ ਮੇਨ ਇਹੀ ਹੁੰਦਾ ਬਈ ਆਪਣਾ ਬਈ ਸੀਮਨ ਚੰਗੇ ਲਵਾਇਆ ਕਰੋ, ਫਰਕ ਪੈਂਦਾ ਬਹੁਤ। ਗਾਂ ਦੁੱਧ 'ਤੇ ਜਾ ਕੇ ਪਤਾ ਲੱਗਦਾ। ਬੱਚਾ ਤਾਂ ਇੱਕ ਵਾਰੀ ਹੋ ਸਕਦਾ ਨੀਲੀ ਦਾ ਨੋਰਮਲ ਟੀਕੇ ਦਾ ਵੀ ਵਧੀਆ ਆ ਜੇ, ਪਰ ਜਿਹੜੀ ਆਹ ਚੀਜ਼ ਆ ਇਹ ਨਹੀਂ ਆਉਣੀ। ਆਹ ਦੇਖੋ ਥਣ ਵੇਖੋ ਤੁਸੀਂ, ਕੱਲਾ ਕੱਲਾ ਥਣ ਹੈ ਅਤੇ ਚਾਰੇ ਥਾਣਾ ਦੇਖੋ, ਚਾਰ ਹੀ ਥਣ ਆਉਣਗੇ ਜ਼ਿਆਦਾਤਰ। ਕਹਿੰਦੇ ਛਾਂਗ ਜਿਹੀ ਆ ਜਾਂਦੀ, ਕੋਈ ਹੋਰ ਪ੍ਰੋਬਲਮ ਆ ਜਾਂਦੀ, ਜਦੋਂ ਨਸਲ 'ਚ ਬਰੀਡ 'ਚ ਆ ਜੇ ਨਾ ਪਸ਼ੂ, ਉਦੋਂ ਇਹ ਚੀਜ਼ਾਂ 'ਚ ਕੁਆਲਿਟੀ ਬਣ ਜਾਂਦੀ ਹੈ ਜੀ। ਆਹ ਦੇਖ ਲਓ ਲੈ ਕਿੰਨੀ ਕੁ ਉਮਰ ਹੈ ਇਹਦੀ, ਕਿੰਨਾ ਵਧੀਆ ਬੱਚਾ ਆਇਆ ਸ਼ੇਰੇ ਪੰਜਾਬ ਦਾ, ਨਾਲੇ ਨੋਰਮਲ ਜਿਹਾ ਟੀਕਾ, ਕੋਈ ਬਾਹਲਾ ਮਹਿੰਗਾ ਟੀਕਾ ਨਹੀਂ ਗਾ।
ਤਾਂ ਕਰਕੇ ਬਈ ਹਰ ਵੀਡੀਓ 'ਚ ਮੇਰਾ ਇਹੀ ਹੁੰਦਾ ਟੀਚਾ ਵੀ ਤੁਸੀਂ ਚੰਗੇ ਸੀਮਨ ਲਵਾਓ, ਫੇਰ ਹੀ ਨਸਲ ਬਣਨੀ ਹੈ। ਇਹ ਨਹੀਂ ਵੀ ਇੱਕ ਅੱਧੀ ਵਾਰੀ ਪਸ਼ੂ ਨਹੀਂ ਆਪਣਾ ਰਿਹਾ ਯਾਰ ਤੇ ਦੂਰੀ ਵਾਰੀ ਆਪਾਂ ਕਹਿ ਦਿੰਦੇ ਆ ਵੀ ਡਾਕਟਰ ਨੋਰਮਲ ਟੀਕਾ ਭਰ ਦੇ, ਉਦੋਂ ਪਸ਼ੂ ਰਹਿ ਜਾਂਦਾ, ਫਿਰ ਮਨ 'ਚ ਪਛਤਾਵਾ ਹੁੰਦਾ। ਤੇ ਵੇਚਣ ਵੇਲੇ ਵੀ ਚੰਗੇ ਸੀਮਨ ਹੀ ਲਵਾਇਆ ਕਰੋ, ਗਾਂਹ ਪਸ਼ੂ ਦੀ ਵਿਕਰੀ 'ਤੇ ਵੀ ਫਰਕ ਪੈਂਦਾ ਇਹ ਚੀਜ਼ਾਂ ਨਾਲ। ਕਿਉਂ ਜਦੋਂ ਮਾੜਾ ਟੀਕਾ ਭਰਾਇਆ ਆਪਾਂ ਦੱਸ ਵੀ ਨਹੀਂ ਸਕਦੇ ਹੁੰਦੇ ਅਗਲੇ ਨੂੰ, ਫਿਰ ਐਵੇਂ ਝੂਠ ਜਿਹਾ ਮਾਰਨਾ ਪੈਂਦਾ ਵੀ ਯਾਰ ਟੀਕਾ ਤਾਂ ਭਰਾਇਆ, ਚੰਗਾ ਭਰਾਇਆ ਹੈ ਨਾ। ਕਿੱਥੇ ਟੀਕਾ ਆਪਣੇ ਕੋਲੇ ਪਿਆ ਹੋਊਗਾ, ਆਪਾਂ ਅਗਲੇ ਨੂੰ ਦਿਖਾ ਦੇਣਾ। ਸੀਮਨ ਕੋਸ਼ਿਸ਼ ਕਰਿਆ ਕਰੋ ਵੀ ਚੰਗੇ ਹੀ ਲਵਾਇਆ ਕਰੋ, ਨਸਲ ਫੇਰ ਹੀ ਬਣਨੀ ਹੈ ਬਈ, ਫੇਰ ਹੀ ਫਾਇਦਾ ਹੋਣਾ। ਬਚਣੇ ਆਪਾਂ ਨੂੰ ਐਂਡ 'ਤੇ ਬੱਚੇ ਹੀ ਹੈ ਕਿ ਨਹੀਂ ਦੁੱਲੇ?
ਸਹੀ ਹੈ ਬਈ।
ਦੁੱਧ 'ਚੋਂ ਤਾਂ ਪਤਾ ਹੀ ਹੈ ਕੀ ਬਚਦਾ, ਦੁੱਧ ਦਾ ਫੀਡ ਹੀ ਪੂਰੀ ਹੁੰਦੀ ਹੈ ਅਤੇ ਬਸ ਖਰਚੇ ਪੂਰੇ ਹੁੰਦੇ ਆ।
ਬਾਅਦ ਦਾ ਦੁੱਧ ਤਾਂ ਕੀ।
ਤਾਂ ਹੀ ਫਿਰ ਡੇਅਰੀ ਫਾਰਮਿੰਗ ਦੇ ਕੰਮ 'ਚ ਘੱਟੋ ਘੱਟ ਪੰਜ ਛੇ ਸਾਲ ਬੰਦੇ ਨੂੰ ਲੱਗ ਜਾਂਦੇ ਆ ਕਾਮਯਾਬ ਹੁੰਦੇ ਨੂੰ। ਇਹ ਹੌਲੀ ਹੌਲੀ ਬਰੀਡ ਬਣਦੀ ਆ, ਠੀਕ ਹੈ। ਚੰਗੀ ਮੱਝ ਲੈ ਕੇ ਜੇ ਕਿਸੇ ਕੋਲੇ ਹੈ ਨਹੀਂ ਤਾਂ ਆਪਦੀ ਬਈ ਸ਼ੁਰੂ ਕਰੋ ਅਤੇ ਬਸ ਟੀਕੇ ਸੀਮਨ ਚੰਗੇ ਲਵਾਇਆ ਕਰੋ, ਫੇਰ ਹੀ ਫਾਇਦਾ ਡੇਅਰੀ ਫਾਰਮਿੰਗ 'ਚ ਕੰਮ ਕਰਨ ਦਾ, ਨਹੀਂ ਕੋਈ ਫਾਇਦਾ ਨਹੀਂ। ਕਿਉਂ ਆਹ ਦੋ ਸੌ ਰੁਪਈਏ ਵਾਲਾ ਟੀਕਾ ਭਰਾ ਕੇ ਨਹੀਂ ਨਸਲ ਬਣਨੀ ਗੀ, ਨੋਰਮਲ ਟੀਕਿਆਂ 'ਤੇ ਕਦੇ ਨਸਲ ਨਹੀਂ ਬਣਨੀ ਗੀ। ਕਿਉਂ ਦਸ ਕਿੱਲੋ ਦੁੱਧ ਜਿਹੜੀ ਝੋਟੀ ਨੇ ਪਹਿਲਾਂ ਨੇ ਦੇਣਾ ਅਤੇ ਉਹਨੇ ਵਿਕਣਾ ਵੀ ਵੱਧ ਤੋਂ ਵੱਧ ਸੱਤਰ ਪਝੱਤਰ ਹਜ਼ਾਰ ਦੀ ਮਸਾਂ ਹੀ ਹੈ। ਅਤੇ ਆਹ ਚਲੋ ਮੰਨਦੇ ਹਾਂ ਵੀ ਬੱਚੇ 'ਚ ਥੋੜ੍ਹੀ ਜਿਹੀ ਦਿੱਕਤ ਜ਼ਰੂਰ ਆਈ ਆ ਹੈ ਨਾ, ਅਤੇ ਪਰ ਦੁੱਧ ਲੈਣ 'ਚ ਬਹੁਤ ਚੰਗੀ ਜਾਊਗੀ, ਕਿਉਂ ਗਹਿਰੀ ਵਾਲੇ ਦੀ ਆ ਅਤੇ ਮਾਂ ਇਹਦੀ ਰੋਡਿਆਂ ਵਾਲੇ ਦੀ ਸੀ।
ਹੁਣ ਟੇਢੇ ਕੱਟ ਚ ਆ ਗਈ, ਜਿਵੇਂ ਇਧਰਲਾ ਪਾਸਾ ਕਾਲਾ, ਇਧਰਲਾ ਚਿੱਟਾ ਆ ਗਿਆ।
ਹਾਂ ਉਹ ਟੇਢ, ਹਾਂ ਆਹ ਟੇਢਾ ਕੱਟ ਆ ਦੇਖੋ।
ਹੁਣ ਪੱਖ ਗਹਿਰੀ ਵਾਲਾ ਬਹੁਤ ਲੱਗ ਗਿਆ।
ਹਾਂ ਉਹੀ ਹੈ ਨਾ, ਇਹ ਮਾਂ ਇਹਦੀ ਬਾਈ ਦੱਸਦਾ, ਕਹਿੰਦਾ ਵੀ ਮਾਂ ਕਾਹਦੇ ਰਾਵੀ
ਰੋਡ ਰੋਡੇ ਲੈਣ ਦੀ ਸੀ, ਉਹ ਸਿੱਧੀ ਸੀ, ਉਹ ਥੋੜੀ ਵਾਈਟਨੈਸ ਉਹਦੇ ਵੀ ਵੱਧ ਸੀ।
ਵਾਈਟਨੈਸ ਜ਼ਿਆਦਾ ਸੀਗੀ। ਹਾਂ ਠੀਕ ਹੈ, ਉਹਦੇ ਵਾਈਟਨੈਸ ਜ਼ਿਆਦਾ ਕਰਕੇ ਅੱਜ ਹੁਣ ਇਹਦੇ ਗੋਲਡਨ ਤਾਂ ਹੀ ਲਾਇਆ ਬਈ ਵੀ ਚਲੋ ਕੋਈ ਦਿੱਕਤ ਨਾ ਆਵੇ, ਕਿ ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਇਹ ਗਹਿਰੀ ਵਾਲੇ ਦੀ ਆ ਅਤੇ ਇਹਦੇ ਗੋਲਡਨ ਲਾਇਆ ਅੱਜ ਸੀਮਨ। ਬਾਕੀ ਦੇਖਦੇ ਹਾਂ ਕੀ ਰਿਜ਼ਲਟ ਦਿੰਦੀ ਆ। ਅਤੇ ਨਾ ਆਪਾਂ ਕਿਸੇ ਸਾਨ ਨੂੰ ਨਿੰਦ ਰਹੇ ਹਾਂ ਵੀਡੀਓ 'ਚ ਤੇ ਨਾ ਹੀ ਬਾਹਲਾ ਸਲਾਹ ਰਹੇ ਹਾਂ, ਤੁਸੀਂ ਕਰਨੀ ਤਾਂ ਆਪਦੀ ਮਰਜ਼ੀ ਹੈ, ਪਰ ਆਪਾਂ ਤੁਹਾਨੂੰ ਦਿਖਾ ਸਕਦੇ ਹਾਂ ਵੀ ਕਿਹੜੇ ਦੇ ਕਿਹੋ ਜਿਹੇ ਰਿਜ਼ਲਟ ਆਏ ਆ ਜਿਹੜੇ ਆਪਣੇ ਆਪ ਦੇ ਕੋਲੇ ਆਏ ਵੇ ਆ। ਨਵਾਬ ਦੀ ਕੱਟੀ ਤੁਹਾਨੂੰ ਅੱਗੇ ਦੱਸਿਆ, ਆਹ ਸ਼ੇਰੇ ਪੰਜਾਬ ਦੀ ਹੈ ਅਤੇ ਆਹ ਹੈਗੀ ਹੈ ਬਿੱਲੇ ਨੇਤਰ ਦੀ।
ਉਹ ਕੰਡੇ ਵਾਲੇ ਦਾ ਪਤਾ ਨਹੀਂ।
ਹਾਂ ਉਹ ਬੱਚਾ ਇੱਕ ਆਇਆ, ਉਹ ਕੱਟਾ, ਇਹ ਕੰਡੇ ਵਾਲੇ ਦਾ। ਦੇਖੋ ਹੁਣ ਇਹ 'ਚ ਵੀ ਵਾਈਟਨੈਸ ਘੱਟ ਗਈ ਹੈ ਨਾ।
ਹਾਂ।
ਹਾਂ ਇਹ 'ਚ ਵੀ ਵਾਈਟਨੈਸ ਘੱਟ ਗਈ ਹੈ, ਕੋਈ ਪਤਾ ਨਹੀਂ ਲੱਗਦਾ ਗਾ। ਬਾਕੀ ਨੀਲੀ 'ਚ ਨਹੀਂ ਦੁੱਲੇ ਮੇਰੇ ਹਿਸਾਬ ਨਾਲ ਆਪਾਂ ਕਿਸੇ ਬੱਚੇ ਦੀ ਗਾਰੰਟੀ ਲੈ ਸਕਦੇ ਯਾਰ, ਹੈ ਨਾ, ਨਹੀਂ ਲੈ ਸਕਦੇ।
ਨਹੀਂ ਨਹੀਂ ਲੈ ਸਕਦੇ, ਨਹੀਂ ਲੈ ਸਕਦੇ।
ਹੁਣ ਉਹਦੇ ਮੈਂ
ਇਹਦਾ ਭਾਵੇਂ ਚੰਗੀ ਮੈਂ ਵੀ ਬੱਚਾ ਜਮਾ ਕਾਲਾ ਪਾ ਜਾਊ,
ਹਾਂ ਜਿਵੇਂ ਉਹਦੇ ਹੁਣ ਆਪਾਂ ਭਰਿਆ ਹੈ ਨਾ ਜੀ, ਅੱਜ ਗੋਲਡਨ ਭਰਿਆ, ਗੋਲਡਨ ਦਾ ਮਤਲਬ ਬੂਰਾ, ਪਰ ਇਹ ਕੋਈ ਗਾਰੰਟੀ ਨਹੀਂ ਵੀ ਬੱਚਾ ਉਹਦੇ ਬੂਰਾ ਆਊਗਾ, ਕਾਲਾ ਵੀ ਆ ਸਕਦਾ, ਉਹਦੇ ਵਰਗਾ ਵੀ ਆ ਸਕਦਾ, ਚਿੱਟਾ ਵੀ ਆ ਸਕਦਾ।
ਕਾਲਾ ਵੀ ਆ ਸਕਦਾ, ਉਸ ਦਾ ਚਿੱਟਾ ਵੀ ਕੱਢ ਚ।
ਹਾਂ ਨੀਲੀ 'ਚ ਥੋੜ੍ਹਾ ਜਿਹਾ ਇਸ਼ੂ ਰਹਿੰਦਾ ਇਹ ਚੀਜ਼ਾਂ ਦਾ ਜੀ, ਕਿਸੇ ਲੈਣ ਨਾਲ ਹੋ ਜੇ ਜਾਂ ਕੋਈ ਵੈ ਵੈਸੇ ਪ੍ਰੋਬਲਮ ਆ ਜੇ ਹੈ ਨਾ, ਵੀ ਇਹ 'ਚ ਤੁਸੀਂ ਡਾਕਟਰ 'ਤੇ ਵੀ ਕੱਲ੍ਹ ਨੂੰ ਨਹੀਂ ਕਹਿ ਸਕਦੇ ਅਤੇ ਜਿਹੜੇ ਜਿਹੜੇ ਬੰਦੇ ਨੇ ਟੀਕੇ ਬਣਾਏ ਆ ਤੁਸੀਂ ਉਹਨੂੰ ਵੀ ਨਹੀਂ ਕਹਿ ਸਕਦੇ, ਕਿਉਂ ਇਹ ਚੀਜ਼ ਕਦੇ ਕਲੀਅਰ ਨਹੀਂ ਹੋਣੀ।
ਹੂੰ ਹੂੰ ਹੂੰ
ਇਹ ਜਿਹੜੇ ਨੀਲੀ ਰਾਵੀ ਦੇ ਬਰੀਡਰ ਆ, ਉਹਨਾਂ ਨੂੰ ਵੀ ਤੁਸੀਂ ਗੱਲ ਕਰ ਸਕਦੇ ਆ, ਪੁੱਛ ਸਕਦੇ ਆ ਵੀ ਇਹ ਕਈ ਵਾਰੀ ਪ੍ਰੋਬਲਮ ਨੀਲੀ ਰਾਵੀ 'ਚ ਕਦੇ ਵੀ ਬੱਚਾ ਜਿਹੋ ਜਿਹਾ ਆਪਾਂ ਚਾਹੁੰਦੇ ਆ ਕਈ ਵਾਰੀ ਨਹੀਂ ਆਉਂਦਾ ਤੇ ਕਈ ਵਾਰੀ ਨਾ ਚਾਹੁੰਦੇ ਹੋਏ ਵੀ ਆ ਜਾਂਦਾ।
ਇਹ ਤਾਂ ਜਿਵੇਂ ਯਾਰ ਆਪਾਂ ਚੰਬੀ ਘੋੜੀ ਕਹਿ ਦਿੰਦੇ ਹਾਂ, ਨੁਕਰੇ ਤੋਂ ਮਿਲਾ ਲਓ, ਨੁਕਰਾ ਦਊਗੀ ਉਹਨੂੰ ਦੇਣਾ ਪਤਾ ਨਹੀਂ ਕਿੰਨਾ ਪੈਂਦਾ, ਇਹ ਚੱਕਰ ਬਣ ਜਾਂਦਾ।
ਹਾਂ, ਇਹ ਚੱਕਰ ਆ ਬਈ, ਇਹ ਨੀਲੀ ਰਾਵੀ 'ਚ ਥੋੜ੍ਹਾ ਜਿਹਾ ਦਿੱਕਤ ਇਹ ਚੀਜ਼ ਹਮੇਸ਼ਾ ਹੀ ਆ, ਠੀਕ ਹੈ। ਤੇ ਮੁਰਾ 'ਚ ਹਾਂ ਬਸ ਮੁਰਾ 'ਚ ਤਾਂ ਤੁਹਾਨੂੰ ਪਤਾ ਵੱਧ ਤੋਂ ਵੱਧ ਮੱਥੇ 'ਚ ਬੱਲ ਕਾਲਾ ਹੀ ਆਊਗਾ ਬੱਚਾ।
ਕਾਲਾ ਕਾਲਾ ਵੱਧ ਤੋਂ ਪੂਛ ਵੱਧ ਲੈ ਜੂ ਬਸ।
ਹਾਂ, ਵੱਧ ਤੋਂ ਵੱਧ ਪੂਛ ਵੱਧ ਲੈ ਜਾਊਗਾ ਵੀ ਮੁਰਾ 'ਚ ਬੱਚੇ ਜ਼ਿਆਦਾ ਚਿਰ ਇਹ ਚੱਕਰ ਨਹੀਂ ਆਉਂਦਾ ਗਾ। ਨੀਲੀ 'ਚ ਬੱਚਾ ਪ੍ਰੋਪਰ ਸਹੀ, ਹੁਣ ਜਿਵੇਂ ਆਹ ਮੱਝ ਦੇ ਪੂਰੀ ਸਹੀ ਵਾਈਟਨੈਸ ਹੈ ਇਹਦੇ, ਦੇਖ ਲਓ ਤੁਸੀਂ, ਹੈ ਨਾ। ਤੇ ਪਰ ਇਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਕੋਈ ਸ- ਸਹੀ ਬੱਚਾ ਹੀ ਆਊਗਾ ਇਹਦੇ, ਕੋਈ ਪਤਾ ਨਹੀਂ ਲੱਗਦਾ। ਕਈ ਵਾਰੀ ਮਾ- ਆਪਦੇ ਨਾਨੀ ਪੜਨਾਨੀ ਤੇ ਜਾਂ ਦਾਦੀ ਤੇ ਵੀ ਜਾ ਵੜਦਾ ਬੱਚਾ, ਇਹ ਵੀ ਪ੍ਰੋ
ਹੁਣ ਉਹ ਬੱਚਾ ਅਹ, ਉਹਦਾ ਦੂਜੇ ਦਾ ਬਿੱਲੇ ਨੇਤਰ ਦਾ, ਹੁਣ ਸਿੰਘ ਮੀਨਾ ਕੱਢ ਗਿਆ ਤੇ ਗਾਂ ਬਿੱਲੇ ਨੇਤਰ ਦੀ ਮਾਂ ਮੀਣੀ ਸੀਗੀ, ਕਿੱਥੇ ਬਲੱਡ ਜਾ ਵੜਿਆ।
ਹਾਂ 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 ਹਾਂ, ਇਹ ਸਿੰਘ ਮੀਣਾ ਦੇਖੋ ਤੁਸੀਂ। ਹਾਂ, ਅੱਛਾ, ਕਿੱਥੇ ਬਲੱਡ ਜਾ ਵੜਿਆ। ਹਾਂ, ਉਹੀ ਆ ਨਾ ਵੀ ਇਹ ਆ। ਹੁਣ ਮੱਝ ਇਹ ਕੁੰਡੀ ਸੀ, ਇਹ ਇਹਦਾ ਇਹਦਾ ਇਹ
ਹੁਣ ਮੈਂ ਵੀ ਕੁੰਡੀ ਆ, ਮੱਝ ਵੀ ਕੁੰਡੀ ਆ, ਝੋਟਾ ਵੀ ਕੁੰਡਾ। ਹਾਂ, ਝੋਟਾ ਉਹ ਦੂਜਾ ਵੀ।
ਇਹ ਇਹਦਾ ਨਾ ਇਹ ਹੁਣ ਆਹ ਮੱਝ ਦਾ ਹੀ ਇਹ ਬੱਚਾ।
ਹਾਂ, ਝੋਟਾ ਵੀ ਕੁੰਡਾ।
ਇਹ ਹੁਣ ਮੱਝ ਵੀ ਦੇਖ ਲਓ ਕੁੰਡੀ ਆ ਲੈ, ਤੇ ਝੋਟਾ ਵੀ ਪੂਰਾ ਸੋਹਣਾ ਤੇ ਕੁੰਡਾ ਉਹ ਬਿੱਲਾ ਨੇਤਰ। ਤੇ ਬੱਚਾ ਦੇਖ ਲਓ ਤੁਸੀਂ, ਬੱਚਾ ਮੀ- ਮੀਣਾ ਜਾ ਵੜਿਆ, ਜਿਵੇਂ ਬਲੋਚ ਦਾ ਬੱਚਾ ਹੁੰਦਾ, ਮੀਨੇ ਬਲੋਚ ਦੇ ਆਉਂਦੇ ਆ ਜ਼ਿਆਦਾਤਰ। ਤੇ ਆਹ ਦੇਖ ਲਓ ਤੁਸੀਂ, ਨਾਲੇ ਓਰੀਜਨਲ ਟੀਕਾ ਸੀ, ਬਾਈ ਆਪ ਜਾ ਕੇ ਲੈ ਕੇ ਆਏ ਸੀ ਹਨਾ ਬਿੱਲੇ ਦਾ ਵੀ।
ਹਾਂ, ਬਿੱਲੇ ਦਾ।
ਹਾਂ, ਇਹ 'ਚ ਆਪਾਂ ਇਹ ਮੰਨ ਕੇ ਚੱਲੋ ਗਾਰੰਟੀ ਨਹੀਂ ਲੈ ਸਕਦਾ ਕੋਈ ਵੀ ਡਾਕਟਰ, ਕੋਈ ਵੀ ਬੰਦਾ ਇਹ ਚੀਜ਼ ਦੀ ਗਾਰੰਟੀ ਨਹੀਂ ਲੈ ਸਕਦਾ ਵੀ ਨੀਲੀ 'ਚ ਬੱਚਾ ਸਹੀ ਹੀ ਆਊਗਾ ਤੇ ਪ੍ਰੋਪਰ ਨਿਸ਼ਾਨ ਆਉਣਗੇ। ਕਈ ਵਾਰੀ ਤਾਂ ਦੋ ਪੈਰ ਹੀ ਚਿੱਟੇ ਆ ਜਾਂਦੇ ਆ, ਕਈ ਵਾਰੀ ਇੰਨੀ ਵਾਈਟਨੈਸ ਵੀ ਆ ਜਾਂਦੀ ਹੈ, ਕਈ ਵਾਰੀ ਪ੍ਰੋਪਰ ਸਹੀ ਬੱਚਾ ਵੀ ਆ ਜਾਂਦਾ ਹਨਾ। ਇਹ 'ਚ ਕੋਈ ਪਤਾ ਨਹੀਂ ਲੱਗਦਾ, ਨੀਲੀ 'ਚ ਆਪਾਂ ਇਹ ਚੀਜ਼ ਦੀ ਸ਼ੋਰਟੀ ਨਹੀਂ ਲੈ ਸਕਦੇ ਜੀ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਆਪਣੇ ਪੇਜ ਨੂੰ ਕਰਿਓ ਜੀ ਫੋਲੋ ਤੇ YouTube page ਨੂੰ ਕਰਿਓ ਜੀ ਸਬਸਕ੍ਰਾਈਬ ਚੈਨਲ ਨੂੰ ਹੋਰ ਵੀਡੀਓ ਦੇਖਣ ਲਈ ਜੀ। ਧੰਨਵਾਦ। ਫਾਰਮ ਤੁਹਾਨੂੰ ਦਿਖਾਉਂਦੇ ਰਵਾਂਗੇ ਜੀ ਨੀਲੀ ਦੇ, ਆਪਣੇ ਪਿੰਡ ਵੀ ਦੋ ਫਾਰਮ ਆ, ਤੁਹਾਨੂੰ ਉਹ ਵੀ ਦਿਖਾਵਾਂਗੇ। ਧੰਨਵਾਦ ਜੀ।